ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀ ਨਿੱਕੀ ਫੁਹਾਰ ਪੈ ਕੇ ਹਟੀ। ਬੱਦਲਾਂ ਦੀ ਇੱਕ ਬੱਝਵੀਂ ਪੰਗਤ ਟੁੱਟ ਕੇ ਆਕਾਸ਼ ਦਾ ਨੀਲ ਅਨੇਕ ਥਾਈਂ ਧੋਤਾ ਹੋਇਆ ਸਾਫ਼ ਨਿਖਰ ਆਇਆ। ਇਸ ਦੀ ਚਮਕ ਦੀ ਦੁੱਤੀ ਵਿੱਚ ਡਲ-ਡਲ ਕਰਦਾ ਚੰਦਰਮਾ ਨਿਕਲਿਆ। ਸਾਰੇ ਚਾਂਦਨੀ ਫੈਲ ਗਈ। ਸਾਈਂ ਦਾਸ ਹਰਿਮੰਦਰ ਜੀ ਦੀ ਪਰਕਰਮਾ ਵਿੱਚ ਪ੍ਰਾਰਥਨਾ ਵਿੱਚ ਜੁੜੇ ਬੈਠੇ ਸੀ। ਇੱਕ ਸਿੰਧੀ ਸਿੱਖ ਢੋਲਦਾ ਢੋਲਦਾ ਕੋਲ ਆ ਬੈਠਾ। ਜਦ ਆਪ ਦੇ ਨੇਤਰ ਖੁੱਲ੍ਹੇ ਤਦ ਆਖਣ ਲੱਗੇ, ਗੁਰੂ ਗੋਸਾਈਂ ਦੇ ਪਰਮ ਪ੍ਰੀਤਮ ਜੀ, ਦਾਸ ਦੀ ਇੱਕ ਬੇਨਤੀ ਹੈ। ਜਦੋਂ ਮੈਂ ਪੰਜਵੇਂ ਸਤਿਗੁਰਾਂ ਪਾਸ ਹਾਜ਼ਰ ਹੋਇਆ ਸੀ ਤਦ ਉਹਨਾਂ ਨੇ ਆਗਿਆ ਕੀਤੀ ਸੀ ਕਿ ਤੇਰਾ ਵਿਵਹਾਰ ਕਿਸ ਤਰ੍ਹਾਂ ਦਾ ਹੈ। ਦਾਸ ਨੇ ਦੱਸਿਆ ਸੀ ਜੀ ਖਾਣ ਪੀਣ, ਪਹਿਨਣ, ਆਨੰਦ, ਹੁਲਾਸ, ਮੌਜਾਂ ਮਾਣਨ ਜੋਗਾ ਪਦਾਰਥ ਬਹੁਤ ਹੈ, ਪਰ ਇਹਨਾਂ ਵਿੱਚ ਹੀ ਕਾਲ ਬਤੀਤ ਹੁੰਦਾ ਹੈ। ਆਪ ਦੇ ਦਰਸ਼ਨਾਂ ਨੂੰ ਸ਼ਰਧਾ ਧਾਰ ਕੇ ਤਾਂ ਨਹੀਂ ਸਾਂ ਆਇਆ, ਕੇਵਲ ਦੇਖਾ ਦੇਖੀ ਕੁਝ ਸੈਰ ਤੇ ਕੁਝ ਤਮਾਸ਼ਾ ਸਮਝ ਕੇ ਆਇਆ ਸਾਂ। ਪਰ ਆਪ ਦੇ ਦਰਸ਼ਨ ਕਰਕੇ ਮੈਨੂੰ ਮੌਤ ਦਾ ਭੈ ਪੈ ਗਿਆ ਹੈ ਕਿ ਇਹ ਮੇਰੇ ਸੁੱਖ ਤੇ ਹੁਲਾਸ ਮੁੱਕ ਜਾਣੇ ਹਨ, ਮੌਤ ਨੇ ਸਦਾ ਨਹੀਂ ਠਹਿਰਨ ਦੇਣਾ। ਤਦੋਂ ਸ੍ਰੀ ਗੁਰੂ ਜੀ ਨੇ ਕਿਰਪਾ ਕਰਕੇ ਮੈਨੂੰ ਆਗਿਆ ਕੀਤੀ ਕਿ ਪੁਰਖਾ, ਇਹ ਤੇਰੇ ਤੇ ਅਕਾਲ ਪੁਰਖ ਦੀ ਕਿਰਪਾ ਹੋਈ ਹੈ ਜੋ ਤੈਨੂੰ ਆਪਣੇ ਨਾ ਰਹਿਣ ਦੀ ਸੋਝੀ ਹੋ ਆਈ ਹੈ। ਪਰ ਹੁਣ ਜੇ ਤੂੰ ਇਹ ਚਾਹੁੰਦਾ ਹੈ ਕਿ ਤੇਰੀਆਂ ਮੌਜਾਂ ਸਦਾ ਰਹਿਣ ਤਦ ਇੱਕ ਭੇਦ ਸਮਝ। ਜੋ ਭੋਗ ਤੂੰ ਭਾਲਦਾ ਤੇ ਭੋਗਦਾ ਹੈ, ਮਨ ਦੇ ਪ੍ਰਸੰਨ ਕਰਨ ਲਈ ਕਰਦਾ ਹੈ, ਤੇ ਜੇ ਇਹ ਸਮਝ ਲਵੇਂ ਕਿ ਮਨ ਦੀ ਪ੍ਰਸੰਨਤਾ ਮੇਰਾ ਪ੍ਰਯੋਜਨ ਹੈ, ਭੋਗ ਭੋਗਣੇ ਮੇਰਾ ਪ੍ਰਯੋਜਨ ਨਹੀਂ, ਤਦ ਤੂੰ ਇਸ ਡਰ ਤੋਂ ਵੀ ਛੁੱਟ ਸਕਦਾ ਹੈ ਕਿ ਮੇਰੇ ਭੋਗ ਮੌਤ ਨੇ ਛੁਡਾ ਦੇਣੇ ਹਨ। ਇਹ ਤਾਂ ਸੱਚ ਹੈ ਕਿ ਮੌਤ ਦੇ ਆਇਆਂ ਭੋਗ ਮਿਟ ਜਾਣਗੇ, ਪਰ ਮਨ ਦੀ ਖੁਸ਼ੀ ਜਾਂ ਰੰਜ ਇਹ ਮੌਤ ਵੀ ਨਹੀਂ ਮੇਟ ਸਕਦੀ। ਸੋ ਜੇ ਤੂੰ ਦ੍ਰਿੜ ਕਰ ਸਮਝੇਂ ਕਿ ਮਨ ਦੀ ਖੁਸ਼ੀ ਦੀ ਲੋੜ ਹੈ, ਭੋਗਾਂ ਦੀ ਇੱਕ ਤਾਂ ਆਪਣੇ ਆਪ ਕੁਛ ਲੋੜ ਨਹੀਂ ਹੈ, ਤੇ ਦੂਜੇ ਇਹ ਮੁੱਕ ਜਾਣੇ ਹਨ, ਤੇ ਤੀਜੇ ਭੋਗਾਂ ਦੇ ਮਗਰੋਂ ਮਨ ਨੂੰ ਖੁਸ਼ੀ ਵੀ ਨਹੀਂ ਰਹਿੰਦੀ, ਤਦ ਇੱਕ ਜੁਗਤ ਨਾਲ ਮਨ ਦੀ ਖੁਸ਼ੀ ਤੇਰੇ ਅੰਦਰ ਬਿਨਾਂ ਇਹਨਾਂ ਨਕਾਰੇ ਕਰ ਦੇਣ ਵਾਲੇ ਭੋਗਾਂ ਦੇ ਠਹਿਰ ਸਕਦੀ ਹੈ। ਮੈਂ ਭੈ ਤੇ ਸ਼ਰਧਾ ਨਾਲ ਨਿਮਾਣਾ ਹੋ ਕੇ ਚਰਨੀਂ ਢਹਿ ਪਿਆ ਤੇ ਆਖਿਆ, ਹੇ ਕਰੁਣਾ ਨਿਧੇ, ਜੇ ਐਸੀ ਦਇਆ ਕਰੋ ਤਦ ਹੋਰ ਕੀ ਚਾਹੀਏ। ਆਪ ਫਿਰ ਆਗਿਆ ਕਰਨ ਲੱਗੇ ਕਿ ਹੇ ਸੁੱਖ ਦੇ ਢੂੰਢਾਊ, ਸੁੱਖ ਲੈਣ ਵਿੱਚ ਹੀ ਨਹੀਂ ਹੈ, ਸੁੱਖ ਦੇਣ ਵਿੱਚ ਹੈ। ਤੂੰ ਆਪਣੀ ਮਾਇਆ ਤੋਂ ਸੁੱਖ ਲਿਆ ਨਾ ਕਰ, ਸੁੱਖ ਦਿਆ ਕਰ। ਮੈਂ ਸਮਝ ਨਾ ਸਕਿਆ, ਬੇਨਤੀ ਕੀਤੀ, ਹੇ ਗੁਰੂ, ਮੇਰੀ ਸਮਝ ਵਿੱਚ ਨਹੀਂ ਆਇਆ। ਆਪ ਨੇ ਆਗਿਆ ਕੀਤੀ, ਤੂੰ ਪਰਉਪਕਾਰ ਕੀਤਾ ਕਰ, ਆਪ ਸਾਦਾ ਭੋਜਨ, ਸਾਦਾ ਲੀੜਾ ਵਰਤਿਆ ਕਰ, ਤੇ ਜੋ ਧਨ ਤੇਰਾ ਐਸ਼ ਵਿੱਚ ਲੱਗਦਾ ਹੈ ਸੋ ਧਨ ਤੂੰ ਲੂਲੇ, ਲੰਗੜੇ, ਅੰਨ੍ਹੇ, ਮਹੀਟਰ, ਵਿਧਵਾ, ਗਰੀਬ, ਮੁਥਾਜ, ਕਬੀਲਦਾਰ, ਵਡਪਰਵਾਰੇ, ਅਣਖ ਵਾਲੇ, ਪਰ ਲੋੜਵੰਦ ਔਰ ਹੋਰ ਐਸੇ ਦੁਖੀਆਂ ਦੀ ਮਦਦ ਪਰ ਲਾਇਆ ਕਰ।
ਇਹ ਧਨ ਜੋ ਤੇਰੇ ਪਾਸ ਹੈ, ਤੇਰਾ ਨਹੀਂ ਹੈ, ਨਾ ਬਰਬਾਦ ਕਰਨ ਵਾਸਤੇ ਤੇਰੇ ਪਾਸ ਹੈ। ਇਹ ਜੋ ਤੈਨੂੰ ਆਪਣੇ ਪਾਸ ਦੀਂਹਦਾ ਹੈ, ਇਹ ਅਮਾਨਤ ਹੈ ਜੋ ਗਰੀਬ ਲੋਕਾਂ ਦੀ ਹੈ। ਇਹ ਉਹਨਾਂ ਦੇ ਦੁੱਖ ਦੂਰ ਕਰਨ ਲਈ ਦਾਰੂ ਹੈ। ਜੇ ਤੂੰ ਭੋਗ ਤਿਆਗ ਕੇ ਲੋਕਾਂ ਨੂੰ ਸੁਖੀ ਕਰੇਗਾ, ਤਦ ਫਲ ਇਹ ਨਿਕਲੇਗਾ ਕਿ ਤੇਰਾ ਮਨ ਨਿਰਮਲ ਹੋਵੇਗਾ, ਵਿੱਚ ਖੁਸ਼ੀ ਰਿਹਾ ਕਰੇਗੀ ਔਰ ਉਹ ਖੁਸ਼ੀ ਰੰਜ ਵਿੱਚ ਨਹੀਂ ਪਲਟੇਗੀ ਔਰ ਮੌਤ ਉਸ ਨੂੰ ਸਮਾਪਤ ਨਹੀਂ ਕਰ ਸਕੇਗੀ। ਮਹਾਰਾਜ ਜੀ ਦੇ ਇਸ ਹੁਕਮ ਦੀ ਪਾਲਣਾ ਇਸ ਨਕਾਰੇ ਕੋਲੋਂ ਮਹਾਰਾਜ ਜੀ ਨੇ ਆਪ ਕਰਵਾਈ ਔਰ ਮੈਂ ਬੜਾ ਸੁਖੀ ਮਨ ਹੋ ਗਿਆ। ਮੈਂ ਕਦੇ ਸ਼ਰਾਬ ਪੀ ਕੇ ਐਡਾ ਆਨੰਦ ਨਹੀਂ ਹੋਇਆ ਸਾਂ, ਜਿੱਡਾ ਇੱਕ ਦਿਨ ਇੱਕ ਗਰੀਬ ਰਾਹਕ ਨੂੰ ਤਪ ਚੜ੍ਹਿਆ ਵੇਖ ਕੇ ਮੈਂ ਉਸ ਦੀ ਥਾਂ ਉਸ ਦੇ ਖੇਤ ਵਿੱਚ ਬੀਜ ਘੇਰਨ ਤੇ ਸੁਹਾਗਾ ਫੇਰਨ ਤੇ ਕੁਛ ਮਾਇਆ ਦੇਣ ਵਿੱਚ ਡਿੱਠਾ ਹੈ। ਉਸ ਦੇ ਤਿਆਰ ਖੇਤ ਨਾਸ਼ ਹੋ ਰਹੇ ਸੀ ਤੇ ਕੁਵੇਲੇ ਦਾ ਤਾਪ ਉਸ ਦੇ ਪਰਿਵਾਰ ਲਈ ਸਾਰੇ ਵਰ੍ਹੇ ਦਾ ਕਾਲ ਤਿਆਰ ਕਰ ਰਿਹਾ ਸੀ। ਇਸੇ ਤਰ੍ਹਾਂ ਜਿਉਂ-ਜਿਉਂ ਮੈਂ ਉਪਕਾਰ ਕੀਤੇ, ਮੈਂ ਖੁਸ਼ ਹੁੰਦਾ ਗਿਆ। ਇਹਨਾਂ ਦਾ ਇੱਕ ਮੱਧਮ ਸੁਆਦ ਆਉਂਦਾ ਹੈ। ਇਸ ਸੁਆਦ ਦੇ ਅਸਲੇ ਤੋਂ ਮੈਨੂੰ ਇਹ ਭਰੋਸਾ ਵੀ ਹੋ ਗਿਆ ਹੈ ਕਿ ਮੌਤ ਇਸ ਸੁਆਦ ਨੂੰ ਸੱਚਮੁੱਚ ਭੰਨ ਨਹੀਂ ਸਕੇਗੀ। ਇਹ ਗੁਰੂ ਜੀ ਦੀ ਕਿਰਪਾ ਹੈ। ਮੈਂ ਆਪਣੇ ਪਿੰਡ ਧਰਮਸਾਲ ਬਣਾਈ ਹੈ, ਜਿੱਥੇ ਸਤਸੰਗ ਹੁੰਦਾ ਹੈ, ਪਰਮੇਸ਼ਰ ਦਾ ਕੀਰਤਨ ਤੇ ਕਥਾ ਹੁੰਦੀ ਹੈ। ਆਏ ਗਏ ਮੁਸਾਫਰ ਨੂੰ ਟਿਕਾਣਾ ਮਿਲਦਾ ਹੈ। ਪਿੰਡ ਵਿੱਚ ਕੋਈ ਲਾਵਾਰਸ ਰੋਗੀ ਹੋ ਜਾਏ ਤਾਂ ਇੱਕ ਥਾਵੇਂ ਲਿਆ ਕੇ ਦਾਰੂ ਕਰੀਦਾ ਹੈ ਤੇ ਮੁੰਡੇ ਕੁੜੀਆਂ ਨੂੰ ਗੁਰਮੁਖੀ ਅੱਖਰ ਪੜ੍ਹਾਈਦੇ ਹਨ। ਇਸ ਪ੍ਰਕਾਰ ਗੁਰੂ ਆਗਿਆ ਨੇ ਮੈਨੂੰ ਪ੍ਰਸੰਨ ਕਰ ਦਿੱਤਾ ਹੈ। ਅੱਜ ਤੀਕ ਮੈਂ ਖੁਸ਼ ਸਾਂ, ਪਰ ਕੁਛ ਦਿਲਗੀਰ ਹੋਇਆ ਹਾਂ, ਸੋ ਆਪ ਦੀ ਕਥਾ ਨੇ ਕੀਤਾ ਹੈ। ਅੱਜ ਸਵੇਰੇ ਆਪ ਨੇ ਜੋ ਇਸ ਤੁਕ ਦੀ ਵਿਆਖਿਆ ਕੀਤੀ ਸੀ, ਨਾਮ ਤੁਲ ਕਛ ਅਵਰ ਨਾ ਹੋਏ, ਉਸ ਨੇ ਮੈਨੂੰ ਹੈਰਾਨ ਕਰ ਦਿੱਤਾ ਹੈ। ਸਤਿਗੁਰਾਂ ਦਾ ਉਪਦੇਸ਼ ਸੀ ਕਿ ਦੇਣਾ ਸੁੱਖ ਦਾ ਰੂਪ ਹੈ, ਸੋ ਮੈਂ ਸੱਚਾ ਪਾਇਆ। ਉਹਨਾਂ ਦੀ ਆਗਿਆ ਸੀ ਦਿਲ ਨਹੀਂ ਦੁਖਾਣਾ, ਬੁਰਾ ਨਹੀਂ ਕਰਨਾ, ਸਗੋਂ ਭਲਾ ਕਰਨਾ ਔਰ ਦਿਲਾਂ ਨੂੰ ਠੰਡ ਪਾਉਣੀ, ਸੁੱਖ ਦੇਣਾ, ਸੋ ਵੀ ਠੀਕ ਹੈ। ਮੈਂ ਸੁਖੀ ਹਾਂ ਔਰ ਆਨੰਦ ਹਾਂ। ਇਸ ਖਿਆਲ ਵਿੱਚ ਹਾਂ ਕਿ ਇਹ ਕਰਮ ਸਭ ਤੋਂ ਉੱਤਮ ਕਰਮ ਹਨ, ਇਹਨਾਂ ਤੋਂ ਪਰੇ ਹੋਰ ਕੁਛ ਨਹੀਂ ਹੈ। ਆਪ ਦੀ ਕਥਾ ਨੇ ਅੱਜ ਦੱਸਿਆ ਹੈ ਕਿ ਇਸ ਤੋਂ ਉੱਪਰ ਕੁਛ ਹੋਰ ਵੀ ਹੈ। ਉਸ ਵੇਲੇ ਦਾ ਦਿਲਗੀਰ ਹਾਂ ਕਿ ਹੋਰ ਇਸ ਤੋਂ ਉੱਚਾ ਕੀ ਹੈ, ਜਿਸ ਦਾ ਮੈਨੂੰ ਪਤਾ ਨਹੀਂ ਹੈ। ਮੌਤ ਦਾ ਵੇਲਾ ਪਤਾ ਨਹੀਂ ਕਦ ਆਉਂਦਾ ਹੈ ਤੇ ਮੈਂ ਉਸ ਦੇ ਆਉਣ ਤੋਂ ਪਹਿਲਾਂ ਉੱਚੇ ਕਰਮ ਤੋਂ ਵਾਂਝਿਆ ਰਹਾਂ, ਤਦ ਠੀਕ ਨਾ ਹੋਊ। ਆਪ ਕਿਰਪਾ ਕਰੋ। ਸਾਈਂ ਦਾਸ। ਗੁਰੂ ਸਵਾਰੇ ਜੀ, ਹਕੀਮ ਪਾਸ ਅਨੇਕ ਪ੍ਰਕਾਰ ਦੇ ਰੋਗੀ ਜਾਂਦੇ ਹਨ। ਹਰ ਰੋਗ ਦਾ ਦਾਰੂ ਹਕੀਮ ਪਾਸ ਹੁੰਦਾ ਹੈ। ਰੋਗ ਪਛਾਣ ਕੇ ਯੋਗ ਦਾਰੂ ਹਕੀਮ ਹਰੇਕ ਰੋਗੀ ਨੂੰ ਦਿੰਦਾ ਹੈ। ਇਸੀ ਤਰ੍ਹਾਂ ਅਸੀਂ ਆਤਮ ਰੋਗੀ ਹਾਂ, ਗੁਰੂ ਦਾਨਾ ਹਕੀਮ ਹੈ। ਸਾਡੇ ਰੋਗ ਪਛਾਣ ਕੇ ਸਾਨੂੰ ਯੋਗ ਦਾਰੂ ਦਿੰਦਾ ਹੈ। ਜਿਵੇਂ ਤੁਹਾਡਾ ਰੋਗ ਪਛਾਣ ਕੇ ਗੁਰੂ ਵੈਦ ਨੇ ਤੁਹਾਨੂੰ ਇਹ ਦਾਰੂ ਦਿੱਤਾ ਹੈ, ਤੁਸੀਂ ਇਸੇ ਨੂੰ ਸੇਵੋ, ਤੁਹਾਡੀ ਇਸੇ ਕਰਕੇ ਕਲਿਆਣ ਹੋਵੇਗੀ।
ਸਿੰਧੀ, ਇਹ ਤਾਂ ਠੀਕ ਹੈ, ਪਰ ਤੁਸਾਂ ਅੱਜ ਸਾਰੀ ਸੰਗਤ ਨੂੰ ਦਾਰੂ ਦੱਸਿਆ ਹੈ। ਤੁਸੀਂ ਵੀ ਵੈਦ ਦੀ ਜ਼ਿੰਦਗੀ ਦੇ ਜਾਣੂਆਂ ਵਿੱਚੋਂ ਹੋ। ਇਹ ਦਾਰੂ ਜੋ ਤੁਸਾਂ ਕਿਹਾ ਸੀ, ਇਹਦਾ ਪ੍ਰਕਾਰ ਦੱਸੋ। ਭਾਈ ਜੀ, ਪਿਆਰੇ ਜੀ, ਮੈਂ ਕਥਾ ਕਰਨੋਂ ਇਸੇ ਕਰਕੇ ਸੰਕੋਚ ਕਰਦਾ ਹਾਂ, ਪਰ ਕੀ ਕਰਾਂ, ਸੰਗਤ ਦਾ ਹੁਕਮ ਮੋੜਨਾ ਕਠਨ ਹੁੰਦਾ ਹੈ। ਸਿੰਧੀ, ਕਿਸ ਕਰਕੇ? ਭਾਈ ਜੀ, ਕਥਾ ਕਰਨ ਵਾਲਾ ਸਮੁੱਚੇ ਵਾਕ ਆਖਦਾ ਹੈ ਜੋ ਸਾਰਿਆਂ ਲਈ ਸਧਾਰਨ ਜਾਂ ਆਮ ਉਪਦੇਸ਼ ਹੁੰਦਾ ਹੈ ਜਾਂ ਕਿਸੇ ਖਾਸ ਸਰੋਤੇ ਦੀ ਗਾਉਂਦਾ ਹੁੰਦਾ ਹੈ। ਉਹ ਵੈਦ ਦੀ ਤਰ੍ਹਾਂ ਰੋਗ ਪਛਾਣ ਕੇ ਵੱਖ-ਵੱਖ ਹਰੇਕ ਰੋਗੀ ਦੇ ਰੋਗ ਦਾ ਦਾਰੂ ਨਹੀਂ ਹੁੰਦਾ। ਸਿੰਧੀ, ਪਰ ਹੁੰਦਾ ਤਾਂ ਦਾਰੂ ਹੈ ਨਾ? ਭਾਈ ਜੀ, ਦਾਰੂ ਤਾਂ ਹੁੰਦਾ ਹੈ, ਪਰ ਅੱਖਾਂ ਦੀ ਪੀੜ ਵਾਲੇ ਨੂੰ ਫੋੜੇ ਦੀ ਮਲ੍ਹਮ ਦਾ ਕੀ ਗੁਣ? ਜੇ ਤਾਂ ਕਿਸੇ ਨੇ ਕੇਵਲ ਸਮਝ ਸੁਧਾਰਨੀ ਹੋਵੇ ਔਰ ਸਦਾਚਾਰ ਸਿੱਖਣਾ ਹੋਵੇ, ਤਦ ਤਾਂ ਭਲਾਈ ਦੇ ਸਧਾਰਨ ਉਪਦੇਸ਼ ਲਾਭਦਾਇਕ ਹੁੰਦੇ ਹਨ। ਪਰ ਜੇ ਕਿਸੇ ਸਾਧਨ ਕਰਕੇ ਆਤਮ ਵਿੱਦਿਆ ਵਿੱਚ ਕਲਿਆਣ ਦੇ ਦਰਜੇ ਅੱਪੜਨਾ ਹੋਵੇ, ਤਦ ਉਸ ਦੀ ਸਮਝ ਤੇ ਕਰਨੀ ਤੇ ਮਨ ਦੀ ਮੈਲ ਦੀ ਦਸ਼ਾ ਵਿਚਾਰ ਕੇ ਵੈਦ ਜੀ ਦਾਰੂ ਤੇ ਅਰੋਗ ਕਰਦੇ ਹਨ। ਸਿੰਧੀ, ਠੀਕ ਹੈ, ਹੁਣ ਤੁਸੀਂ ਮੈਨੂੰ ਪਛਾਣ ਕਰਕੇ ਮੇਰੇ ਲਈ ਦੱਸੋ, ਉਪਕਾਰ ਤੋਂ ਵੱਡਾ ਕੀ ਕਰਮ ਹੈ, ਦੱਸੋ। ਭਾਈ ਜੀ, ਮੈਂ ਕੁਛ ਕਹਿ ਨਹੀਂ ਸਕਦਾ, ਜੋ ਕੁਝ ਤੁਸੀਂ ਭਾਲਦੇ ਹੋ ਉਹ ਤਾਂ ਆਪ ਗੁਰੂ ਜੀ ਹੀ ਦੱਸਣਗੇ, ਜੋ ਹੁਣ ਆਏ ਹੀ ਸਮਝੋ। ਪਰ ਜੋ ਦਾਰੂ ਆਪ ਕਰ ਰਹੇ ਹੋ, ਇਸ ਹਾਲ ਸਤਿਗੁਰਾਂ ਤੋਂ ਸੁਣਿਆ ਬਿਨੈ ਕਰਦਾ ਹਾਂ, ਜਿਸ ਕਰਕੇ ਅੱਜ ਦੀ ਦਿਲਗੀਰੀ ਜੋ ਤੁਹਾਨੂੰ ਮੇਰੀ ਭੁੱਲ ਕਰਕੇ ਹੋਈ ਹੈ, ਦੂਰ ਹੋ ਜਾਏਗੀ। ਸਿੰਧੀ, ਜੀ ਸੱਤ ਬਚਨ। ਭਾਈ ਜੀ, ਸਾਡੇ ਮਨ ਦੀਆਂ ਮੈਲਾਂ, ਸਾਡੇ ਪਾਪਾਂ ਦੇ ਫਲ, ਸਾਡੀਆਂ ਖੋਟੀਆਂ ਵਾਸ਼ਨਾ, ਮੰਦ ਕਰਮ, ਮੰਦ ਬੋਲ, ਮੰਦਿਆਂ ਦੀ ਪ੍ਰੀਤ ਜੋ ਕੁਛ ਵੀ ਹੈ, ਸਭ ਇੱਕ ਸ਼ੈ ਦਾ ਫਲ ਹਨ ਜਿਸ ਨੂੰ ਵਿਛੋੜਾ ਆਖਦੇ ਹਨ। ਅਸੀਂ ਆਪਣੇ ਸਿਰਜਣਹਾਰ ਤੋਂ ਵਿਛੜੇ ਗਏ ਹਾਂ। ਜਿਕੂੰ ਨਦੀ ਤੋਂ ਵਿਛੜਿਆ ਜਲ ਟੋਇਆਂ ਵਿੱਚ ਪਿਆ ਤਰਕਦਾ ਹੈ, ਉੱਕਰ ਅਸੀਂ ਵਿਗੜਦੇ ਹਾਂ। ਜਿਕੂੰ ਅੱਗ ਤੋਂ ਵਿਛੜਿਆ ਕੋਲਾ ਕਾਲਾ ਹੋ ਕੇ ਕਾਲਖ ਖਲੇਰਦਾ ਹੈ, ਉੱਕਰ ਅਸੀਂ ਕਾਲੇ ਹੋ ਰਹੇ ਹਾਂ। ਇਹਨਾਂ ਦਾ ਸਾਧਨ ਇਹ ਹੈ ਕਿ ਟੋਏ ਦੇ ਜਲ ਦਾ ਨਦੀ ਦੇ ਜਲ ਨਾਲੋਂ ਵਿਛੋੜਾ ਦੂਰ ਕਰ ਦਿਓ, ਮੈਲਾ ਨਾ ਰਹੂ। ਕਾਲੋਂ ਭਰੇ ਕੋਲੇ ਨੂੰ ਅੱਗ ਦਾ ਮਿਲਾਪ ਕਰਾ ਦਿਓ, ਕਾਲਖ ਕਿਤੇ ਜਾਊ। ਇਹ ਵਿਛੋੜਾ ਦੂਰ ਹੋਣਾ ਬੜਾ ਔਖਾ ਹੈ, ਕਿਉਂਕਿ ਮੁੱਦਤਾਂ ਉਲਟੇ ਤੁਰ ਤੁਰ ਕੇ ਅਸੀਂ ਆਪਣੇ ਤੇ ਆਪਣੇ ਕਾਰਨ ਅਕਾਲ ਪੁਰਖ ਦੇ ਵਿਚਕਾਰ ਭਾਰੀ ਵਿੱਥ ਪਾਈ ਗਏ ਹਾਂ। ਉਹ ਉਹ ਕੰਮ ਕਰਦੇ ਹਾਂ ਜਿਸ ਕਰਕੇ ਅਸੀਂ ਉਸ ਤੋਂ ਅੱਡਰੇ ਆਪ ਵਿੱਚ ਇੱਕ ਪੂਰੀ ਵੱਖਰੀ ਸ਼ੈ ਬਣ ਕੇ ਵਿਚਰੀਏ। ਅਸੀਂ ਆਪਣੇ ਜੀਵਨਾਂ ਨੂੰ ਐਸਾ ਬਣਾਇਆ ਹੈ ਕਿ ਜਿਸ ਵਿੱਚ ਅਸੀਂ ਸਮਝਦੇ ਹਾਂ ਕਿ ਆਪਣੇ ਕਾਰਨ ਦੀ ਕੋਈ ਲੋੜ ਹੀ ਨਹੀਂ ਹੈ, ਐਵੇਂ ਹੀ ਕਾਰਜ ਰਾਸ ਹੈ। ਪਰ ਜਿਸ ਨੂੰ ਅੰਤ ਮਾਰ ਜਾਣ ਦੀ ਸੋਚ ਫੁਰੇ, ਭੋਗਾਂ ਤੋਂ ਮਗਰੇ ਉਦਾਸੀ ਤੇ ਰੋਗਾਂ ਦਾ ਕਲੇਸ਼ ਚੁਭੇ, ਉਹ ਚੁਕੰਨਾ ਹੋ ਕੇ ਦੇਖਦਾ ਹੈ ਕਿ ਹੈਂ, ਇਹ ਮੇਰੇ ਮਨ ਦੇ ਸੁਰਗ ਦੇ ਝੂਟੇ ਤਾਂ ਕੁਝ ਤਮਾਸ਼ੇ ਵਰਗੇ ਹਨ। ਉਹ ਜੇ ਭਾਲ ਕਰਦਾ ਸਿਆਣੇ ਵੈਦ ਕੋਲ ਅੱਪੜੇ ਤਦ ਦਾਰੂ ਹੁੰਦਾ ਹੈ।
ਦਾਰੂ ਕੀ ਹੁੰਦਾ ਹੈ? ਦਾਰੂ ਐਸਾ ਹੁੰਦਾ ਹੈ ਕਿ ਜਿਸ ਨਾਲ ਕਾਰਨ ਨਾਲ ਮੇਲ ਹੋ ਜਾਵੇ। ਤੁਸੀਂ ਹੁਣ ਆਪਣੀ ਗੱਲ ਲਓ। ਤੁਹਾਨੂੰ ਗੁਰੂ ਜੀ ਨੇ ਨਿਸ਼ਕਾਮ ਸੇਵਾ ਰੂਪ ਦਾਰੂ ਦੱਸਿਆ ਹੈ। ਇਸ ਸੇਵਾ ਦਾ ਕੀ ਅਸਰ ਹੁੰਦਾ ਹੈ? ਠੀਕ ਉਸ ਤੋਂ ਪੁੱਠਾ। ਜੋ ਅਸਾਂ ਸੁਭਾਅ ਪਕਾ ਕੇ ਵਿਛੋੜੇ ਨੂੰ ਵਧਾਇਆ ਹੈ, ਅਸਾਂ ਨਫੇ ਦੀ ਵਾਦੀ ਪਕਾਈ ਹੈ ਕਿ ਜਿੱਥੋਂ ਹੋਵੇ ਤੇ ਜਿਸ ਕਿਸ ਤਰ੍ਹਾਂ ਹੋਵੇ ਸਾਨੂੰ ਲਾਭ ਹੋਵੇ। ਇਸ ਸੁਭਾਅ ਵਿੱਚ ਆਪਣਾ ਆਪ ਵੱਖਰਾ, ਸਭ ਤੋਂ ਉੱਚਾ ਤੇ ਜ਼ਰੂਰੀ ਤੇ ਲੈਣ ਦੀ ਇੱਛਾ ਵਿੱਚ ਗਲਤਾਨ ਹੁੰਦਾ, ਆਪਣੇ ਆਪ ਨੂੰ ਇਸੇ ਇੱਛਾ ਦੇ ਘੇਰੇ ਵਿੱਚ ਘੇਰੀ ਜਾਂਦਾ ਹੈ। ਸਮਝਦਾ ਤਾਂ ਹੈ ਕਿ ਮੈਂ ਠੀਕ ਕਰ ਰਿਹਾ ਹਾਂ, ਪਰ ਆਪਣੇ ਕਾਰਨ ਤੋਂ ਵਿੱਥ ਕਰੀ ਜਾਂਦਾ ਹੈ। ਕੀਕੂ? ਦੇਖੋ, ਕਾਰਨ ਅਕਾਲ ਪੁਰਖ ਦਾਤਾ ਹੈ, ਸਦਾ ਦਿੰਦਾ ਹੈ। ਦੇਂਦਾ ਦੇ ਲੈਂਦੇ ਥਕ ਪਾਹੇ। ਪਰ ਇਹ ਲੈਣ ਵਾਲਾ ਹੋ ਕੇ ਮੰਗਤਾ ਹੋ ਜਾਂਦਾ ਹੈ। ਮੰਗਤਾ ਹੀ ਨਹੀਂ, ਇਹ ਠੱਗੀ, ਚੋਰੀ, ਧੱਕਾ ਵੀ ਲੈਣ ਵਾਸਤੇ ਕਰਦਾ ਹੈ। ਹੁਣ ਦੇਖੋ, ਕਾਰਨ ਦਾਤਾ ਤੇ ਅਸੀਂ ਦਾਤਾ ਦੇ ਉਲਟ ਵਿੱਥ ਪੈ ਗਈ ਕਿ ਨਾ? ਫਿਰ ਇਸ ਦਾ ਅਸਰ ਦੇਖੋ। ਦਾਤਾ ਜਿਉਂ-ਜਿਉਂ ਦਿੰਦਾ ਹੈ, ਉਸ ਦਾ ਸੁਭਾਅ ਆਪਣੇ ਨਾਲੋਂ ਹੋਰਨਾਂ ਨੂੰ ਵਧੀਕ ਪਿਆਰ ਕਰਨ ਦਾ ਸਹਿਜੇ-ਸਹਿਜੇ ਵੱਧਦਾ ਜਾਂਦਾ ਹੈ। ਪਰ ਜੋ ਲਾਭ ਦਾ ਪਿਆਰਾ ਹੈ, ਉਸ ਦਾ ਸੁਭਾਅ ਸਹਿਜੇ-ਸਹਿਜੇ ਆਪਣੇ ਆਪ ਨੂੰ ਹੋਰਨਾਂ ਨਾਲੋਂ ਵਧੀਕ ਪਿਆਰ ਕਰਨ ਵਾਲਾ ਬਣਦਾ ਜਾਂਦਾ ਹੈ। ਪਰਮੇਸ਼ਰ ਤੋਂ ਤਾਂ ਉਸ ਨੂੰ ਭੁੱਲ ਕੇ ਵਿਛੜਿਆ ਹੀ ਸੀ, ਉਸ ਦੀ ਸ੍ਰਿਸ਼ਟੀ ਨਾਲੋਂ ਵੀ ਵਿਛੜਦਾ ਜਾਂਦਾ ਹੈ। ਇਸ ਦਾ ਦਾਰੂ ਹੁਣ ਕੀ ਹੋਵੇ? ਇਸ ਦੇ ਉਲਟ ਜਿੱਥੇ ਇਹ ਸੇਵਾ ਕਰਾ ਕੇ ਅੱਡਰਾ ਹੁੰਦਾ ਹੈ, ਆਪਣੇ ਆਪ ਦੇ ਉਧਾਲੇ ਲਾਭ ਦੀ ਵਾਸ਼ਨਾ ਨਾਲ ਹਉ ਦੀ ਕੰਧ ਉਸਾਰਦਾ ਹੈ, ਉੱਥੇ ਸੇਵਾ ਕਰੇ, ਲਾਭ ਪਹੁੰਚਾਵੇ, ਜੋ ਹਉ ਘਟੇ ਤੇ ਅੱਡਰੇ ਹੋਣ ਦੀ ਕੰਧ ਪਤਲੀ ਪਵੇ। ਪਹਿਲੇ ਸੇਵਾ ਵੀ ਕੁਝ ਹਉ ਵਿੱਚ ਕਰਦਾ ਹੈ, ਪਰ ਕਿਉਂ ਜੋ ਲਾਭ ਲੋਕਾਂ ਨੂੰ ਪਹੁੰਚਦਾ ਹੈ, ਉਸ ਹਉ ਦੀ ਮੈਲ ਘਟਦੀ ਤੇ ਮਨ ਸ਼ੁੱਧ ਹੁੰਦਾ ਹੈ। ਫਿਰ ਮਨ ਹਉ ਛੱਡ ਕੇ ਨਿਸ਼ਕਾਮ ਹੋ ਕੇ ਸੇਵਾ ਕਰਦਾ ਹੈ। ਨਿਸ਼ਕਾਮ ਸੇਵਾ ਇਹ ਹੁੰਦੀ ਹੈ ਕਿ ਆਪਣੇ ਨਫੇ ਦਾ ਗੁੱਝਾ ਪ੍ਰਯੋਜਨ ਵੀ ਨਹੀਂ ਰਹਿੰਦਾ। ਗੁੱਝੇ ਪ੍ਰਯੋਜਨ ਕੀ ਹੁੰਦੇ ਹਨ? ਲੋਕੀ ਮੈਨੂੰ ਚੰਗਾ ਕਹਿਣ, ਬੜਾ ਨੇਕ ਤੇ ਸੇਵਕ ਹੈ। ਇਹ ਜਿਸ ਨਾਲ ਨੇਕੀ ਕਰਦਾ ਹੈ, ਮੈਨੂੰ ਚੰਗਾ ਜਾਣੇ, ਮਰ ਕੇ ਮੈਨੂੰ ਸੁਰਗ ਮਿਲੇ। ਜਦੋਂ ਇਸ ਤਰ੍ਹਾਂ ਦੇ ਪ੍ਰਯੋਜਨ ਜਿਨ੍ਹਾਂ ਵਿੱਚ ਲਾਭ ਦੀ ਵਾਸ਼ਨਾ ਹੈ ਮਿਟ ਜਾਂਦੇ ਹਨ, ਫਿਰ ਤਾਂ ਸੇਵਾ ਵਿੱਚੋਂ ਇੱਕ ਸਵਾਦ ਤੇ ਸੁੱਖ ਨਿਕਲ ਪੈਂਦਾ ਹੈ, ਜੋ ਲੋਕਾਂ ਦੀ ਵਾਹ-ਵਾਹ ਤੇ ਸੁਰਗਾਂ ਦੀ ਵਾਸ਼ਨਾ ਤੋਂ ਬੇਲੋੜਿਆ ਕਰ ਦਿੰਦਾ ਹੈ। ਉਹ ਸਵਾਦ ਕਾਹਦਾ ਹੁੰਦਾ ਹੈ? ਉਹ ਆਪਣੇ ਕਾਰਨ ਦੀ ਠੰਡੀ ਹਵਾ ਹੁੰਦੀ ਹੈ। ਮਨ ਵਿੱਚੋਂ ਹਉ ਪਤਲੀ ਪੈਂਦੀ ਹੈ, ਕੂੜ ਦੀ ਭਾਲ ਘਟਦੀ ਹੈ। ਤਦ ਆਪਣੇ ਕਾਰਨ ਅਕਾਲ ਪੁਰਖ ਵਿੱਚੋਂ ਅਸਲੀ ਸੁੱਖ ਦਾ ਮੱਧਮ ਰੁਮਕਾ ਕਦੇ ਆ ਜਾਂਦਾ ਹੈ। ਸਿੰਧੀ: ਪਰ ਜੀ, ਇਹ ਲੈਣ ਦਾ ਲਾਭ ਦਾ ਸੁਭਾਅ ਸਾਥੋਂ ਕਿੱਥੋਂ ਪਿਆ?
ਭਾਈ ਜੀ, ਸਿਆਣਿਆਂ ਨੇ ਸੰਸਾਰ ਦੇ ਗੋਰਖ ਧੰਦੇ ਨੂੰ ਸਮਝਣ ਲਈ ਦੋ ਨਾਂ ਰੱਖੇ ਹਨ। ਇੱਕ ਤਾਂ ਸਦਾ ਇੱਕ ਰਸ ਰਹਿਣ ਵਾਲੇ ਦਾ ਨਾਂ ਪਰਮੇਸ਼ਰ ਰੱਖਿਆ ਹੈ, ਜੋ ਕਾਰਨ ਹੈ। ਇਹ ਹਰ ਪਲ ਬਦਲਣ ਵਾਲੇ ਨਜ਼ਰ ਆਉਂਦੇ ਪ੍ਰਗਟ ਤਮਾਸ਼ੇ ਦਾ ਨਾਉਂ ਮਾਇਆ ਰੱਖਿਆ ਹੈ। ਇਸ ਮਾਇਆ ਵਿੱਚ ਲੈਣ ਦਾ ਸੁਭਾਅ ਹੈ ਤੇ ਉਸ ਸਦਾ ਇੱਕ ਰਸ ਰਹਿਣ ਵਾਲੇ ਕਾਰਨ ਪਰਮੇਸ਼ਰ ਵਿੱਚ ਦੇਣ ਦਾ ਸੁਭਾਅ ਹੈ। ਪਰਮੇਸ਼ਰ ਸਦਾ ਦਾਤਾ ਹੈ, ਕਦੇ ਵੀ ਜਾਚਕ ਨਹੀਂ ਹੈ, ਪਰ ਇਹ ਮਾਇਆ ਕਦੇ ਵੀ ਦਾਤੀ ਨਹੀਂ ਹੈ। ਹੁਣ ਇਹ ਜੋ ਸਰੀਰ ਹੈ ਸਾਡਾ, ਇਹ ਮਾਇਆ ਦਾ ਹੈ। ਇਸ ਵਿੱਚ ਜੋ ਜੀਵ ਹੈ ਸੋ ਉਸ ਪਰਮੇਸ਼ਰ ਦੀ ਅੰਸ਼ ਹੈ। ਅੰਸ਼ ਵਿੱਚ ਆਪਣੇ ਜਨਕ ਦੇ ਗੁਣ ਰਹਿੰਦੇ ਹਨ। ਸੋ ਸਾਡੇ ਜੀਵ ਆਤਮਾ ਵਿੱਚ ਤਾਂ ਦੇਣ ਦਾ ਸੁਭਾਅ ਹੈ, ਪਰ ਮਾਇਆ ਦੇ ਕੁਸੰਗ ਦੇ ਕਾਰਨ ਸਾਡੇ ਮਨ ਨੂੰ ਲੈਣਾ ਚੰਗਾ ਭਾਸਦਾ ਹੈ। ਜਿਉਂ-ਜਿਉਂ ਇਹ ਲੈਣ ਵਾਲਾ ਬਣਦਾ ਜਾਂਦਾ ਹੈ, ਤਿਉਂ-ਤਿਉਂ ਇਸ ਦਾ ਸੁਭਾਅ ਮਾਇਕ ਹੁੰਦਾ ਜਾਂਦਾ ਹੈ ਤੇ ਆਪਣੇ ਪਿਤਾ ਦੇ ਸੁਭਾਅ ਦੇ ਉਲਟ ਹੁੰਦਾ ਜਾਂਦਾ ਹੈ। ਪਿਤਾ ਦੇ ਸੁਭਾਅ ਦਾ ਸਿੱਟਾ ਸੁੱਖ ਹੈ, ਉਸ ਦੇ ਉਲਟ ਦਾ ਫਲ ਦੁੱਖ ਹੈ। ਸੋ ਲੈਂਦਿਆਂ ਲੈਂਦਿਆਂ ਇਸ ਨੂੰ ਪਹਿਲਾਂ ਅਤ੍ਰਿਪਤੀ ਦਾ ਦੁੱਖ ਲੱਗ ਜਾਂਦਾ ਹੈ। ਸਹਿਸ ਖਟੇ ਲਖ ਕੋਠ ਧਾਵੈ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੈ। ਫਿਰ ਇਹ ਲੋਕਾਂ ਨੂੰ ਸੁਖਦਾਈ ਨਹੀਂ ਰਹਿੰਦਾ। ਟੱਬਰ ਵਿੱਚ ਪਿਆਰ ਕਰਨ ਵਾਲਾ ਭਰਾ ਨਹੀਂ, ਪਰ ਸੁਆਰਥੀ ਵੈਰੀ ਹੋ ਜਾਂਦਾ ਹੈ। ਇਸ ਤਰ੍ਹਾਂ ਕਰਦਾ ਦੁੱਖਾਂ ਵਿੱਚ ਪਹੁੰਚਦਾ ਹੈ। ਕਪਟੀ, ਵਿਹਾਰੀ, ਚੋਰ, ਠੱਗ, ਧਾੜਵੀ ਸਭ ਇਸ ਸੁਭਾਅ ਦੇ ਨਾਂ ਹਨ ਤੇ ਇਸ ਦਾ ਫਲ ਕੈਦਾਂ ਤੇ ਜਮਦੰਡ ਤੇ ਮਨ ਵਿੱਚ ਦੁਖੀ ਰਹਿਣਾ ਹੈ। ਪਰ ਜਦ ਸਤਸੰਗ ਕਰਕੇ ਇਸ ਨੂੰ ਸੇਵਾ ਦਾ ਉਪਦੇਸ਼ ਮਿਲੇ, ਤਦ ਮਾਇਆ ਦੀ ਵਿਸ ਝੜਦੀ ਹੈ। ਇਸ ਦਾ ਅਸਲੀ ਸੁਭਾਅ ਜਾਗਦਾ ਹੈ ਔਰ ਜਾਗਦਾ ਜਾਗਦਾ ਪੂਰਾ ਜਾਗ ਕੇ ਮਾਇਆ ਦੇ ਅਸਰ ਤੋਂ ਸਾਫ਼ ਹੋ ਜਾਂਦਾ ਹੈ। ਜਦ ਅਸਲੀ ਸੁਭਾਅ ਆਇਆ ਤਦ ਇਹ ਸੁੱਖ ਆ ਗਿਆ। ਸੋ ਹੁਣ ਤੁਸਾਂ ਸਮਝ ਲਿਆ ਹੋਊ ਕਿ ਲਾਭ ਹੀ ਲੈਣ ਦਾ ਸੁਭਾਅ ਸਾਨੂੰ ਕਿਸ ਤਰ੍ਹਾਂ ਪੈਂਦਾ ਹੈ ਔਰ ਦੂਜੇ ਇਹ ਕਿ ਲਾਭ ਦੇਣ ਦਾ ਸੁਭਾਅ ਸਾਡਾ ਅਸਲੀ ਸੁਭਾਅ ਹੈ। ਜਿਤਨਾ ਕੋਈ ਪਰਮੇਸ਼ਰ ਦੇ ਨੇੜੇ ਹੈ, ਉਤਨਾ ਹੀ ਦਾਤਾ ਹੈ। ਜਿਤਨਾ ਦੂਰ ਹੈ, ਉਤਨਾ ਹੀ ਲਾਹੇ ਦਾ ਬੇਲੀ ਮੰਗਤਾ ਹੈ। ਸਿੰਧੀ, ਇਹ ਜੋ ਤੁਸੀਂ ਆਖਿਆ ਸੀ ਕਿ ਲੈਣੇਦਾਰ ਸੁਭਾਅ ਵਾਲਾ ਆਪ ਨੂੰ ਅੱਡਰਾ ਬਣਾਉਂਦਾ ਹੈ ਤੇ ਵੱਖ ਹੋਈ ਜਾਂਦਾ ਹੈ ਤੇ ਵਿਛੜਦਾ ਜਾਂਦਾ ਹੈ ਔਰ ਪਰਿਵਾਰ ਵਿੱਚ ਭਰਾ ਨਹੀਂ ਰਹਿੰਦਾ, ਇਹ ਅੱਡ ਹੋਣ ਦਾ ਕੀ ਦੁੱਖ ਹੈ? ਇਹ ਤਾਂ ਮੈਂ ਸਮਝਿਆ ਕਿ ਕਾਰਨ ਦੇ ਸੁਭਾਅ ਤੋਂ ਵੱਖ ਹੋਣ ਵਿੱਚ ਮਨ ਵਿੱਚ ਦਿਲਗੀਰੀ ਵਸਦੀ ਹੈ, ਪਰ ਜੇ ਕਿਸੇ ਨੂੰ ਦਿਲਗੀਰੀ ਦਾ ਹੀ ਸੁਭਾਅ ਪੈ ਜਾਵੇ ਔਰ ਪਰਮੇਸ਼ਰ ਦੇ ਵਿਛੋੜੇ ਤੋਂ ਘਬਰਾਵੇ ਹੀ ਨਾ, ਤਦ ਉਸ ਦਾ ਅੱਡ ਕੀ ਹੋਇਆ ਤੇ ਅੱਡ ਹੋਣ ਵਿੱਚ ਨਿਰਾ ਅੱਡਰੇਪਨ ਦਾ ਕੀ ਦੁੱਖ ਹੋਇਆ? ਭਾਈ ਜੀ, ਲਓ ਇਉਂ ਕਰੋ, ਤੁਸੀਂ ਸਮਝੋ ਕਿ ਤੁਹਾਡੇ ਘਰ ਦੇ ਬਾਹਰ ਦੇ ਸੰਸਾਰ ਦੇ ਸਭ ਮਨੁੱਖ ਜੀਵ ਜੰਤੂ ਇਸ ਧਰਤੀ ਤੋਂ ਚਲੇ ਗਏ ਔਰ ਤੁਸੀਂ ਇਕੱਲੇ ਰਹਿ ਗਏ ਹੋ। ਹੁਣ ਜ਼ਰਾ ਸੋਚ ਕੇ ਦੱਸੋ, ਤੁਸੀਂ ਦੁਖੀ ਹੋਵੋਗੇ ਕਿ ਨਹੀਂ? ਜੇ ਹੋਵੋਗੇ ਤਾਂ ਉਹ ਦੁੱਖ ਕੀ ਹੋਵੇਗਾ ਔਰ ਕਿੱਡਾ ਕੁ ਹੋਵੇਗਾ? ਸਿੰਧੀ ਘਬਰਾ ਕੇ, ਓਈ, ਇਹ ਤਾਂ ਬੜਾ ਭਾਰੀ ਦੁੱਖ ਹੈ।
ਭਾਈ ਜੀ, ਜ਼ਰਾ ਹੋਰ ਸੋਚੋ, ਇਕੱਲੇ ਹੀ ਇਕੱਲੇ, ਨਾ ਸਾਕ ਨਾ ਸੈਣ, ਨਾ ਓਪਰਾ ਨਾ ਪਰਾਇਆ, ਨਾ ਮਨੁੱਖ ਨਾ ਪਸ਼ੂ, ਨਾ ਬ੍ਰਿਛ ਨਾ ਬੂਟੀ, ਨਾ ਆਕਾਸ਼ ਦੇ ਤਾਰੇ, ਨਾ ਧਰਤੀ ਦੇ ਫੁੱਲ, ਨਾ ਅੰਬਰ ਦੀ ਹਵਾ, ਨਾ ਭੋਂ ਦਾ ਪਾਣੀ, ਇਕੱਲਾ ਹੀ ਇਕੱਲਾ ਮਨੁੱਖ ਡਾਵਾਂ ਡੋਲ। ਕਿਆ ਉਸ ਦੇ ਘਬਰਾ, ਉਸ ਦੀ ਵਹਿਸ਼ਤ ਦੀ ਕੋਈ ਹੱਦ ਹੋਵੇਗੀ? ਸਿੰਧੀ, ਇਹ ਖਿਆਲ ਹੀ ਕਲੇਜਾ ਕੱਢਦਾ ਹੈ। ਭਾਈ ਜੀ, ਫਿਰ ਹੁਣ ਸਮਝ ਲਓ ਕਿ ਜਿਨ੍ਹਾਂ ਮਨੁੱਖਾਂ ਨਾਲ ਆਪਣੇ ਲਾਭ ਖਾਤਰ ਛਲ ਤੇ ਧੱਕਾ ਕਰੀਦਾ ਹੈ, ਉਹ ਸਾਡੇ ਹੀ ਜੀਵਨ ਦਾ ਆਸਰਾ ਹਨ। ਅਸੀਂ ਕਿੱਡੇ ਕ੍ਰਿਤਘਨ ਹਾਂ ਕਿ ਆਪਣੇ ਨਫੇ ਨੂੰ ਵੀ ਨਹੀਂ ਪਛਾਣਦੇ। ਅਸੀਂ ਉਹਨਾਂ ਨਾਲ ਛਲ ਤੇ ਧੱਕਾ ਕਰਦੇ ਹਾਂ ਕਿ ਜਿਨ੍ਹਾਂ ਦੇ ਕੇਵਲ ਹੋਣ ਮਾਤਰ ਨਾਲ ਜਿਉਂਦੇ ਤੇ ਬੇਪਰਵਾਹ ਜਿਹੇ ਫਿਰ ਰਹੇ ਹਾਂ। ਕੀ ਇਹ ਸਾਰਾ ਪਰਿਵਾਰ ਨਹੀਂ ਜਿਸ ਦਾ ਅਸੀਂ ਇੱਕ ਅੰਗ ਹਾਂ? ਫਿਰ ਕਦੇ ਅੰਗ ਵੀ ਅੰਗ ਨਾਲ ਲੜਦਾ ਹੈ? ਤਿਵੇਂ ਅਸੀਂ ਕੀਕੂੰ ਆਪਣੇ ਅੰਗਾਂ ਨਾਲ ਛਲ ਧੱਕਾ ਕਰਦੇ ਚੰਗੇ ਹਾਂ? ਮਨ ਦੀ ਖੁਸ਼ੀ ਦੇ ਉੱਚ ਭਾਵ ਅਜੇ ਅਸਰ ਨਾ ਕਰਦੇ ਹੋਣ ਤਾਂ ਕੇਵਲ ਇਹ ਖਿਆਲ ਕਿ ਮੇਰੇ ਜੀਵਨ ਦਾ ਆਧਾਰ ਸਾਰੇ ਲੋਕ ਹਨ, ਦੱਸ ਸਕਦਾ ਹੈ ਕਿ ਨਹੀਂ ਕਿ ਅੱਡ ਹੋਣਾ, ਵਿਛੜ ਜਾਣਾ ਕੀ ਸਰੂਪ ਰੱਖਦਾ ਹੈ? ਸਿੰਧੀ, ਸਰੂਪ ਤਾਂ ਸਮਝਿਆ, ਪਰਿਵਾਰ ਵੀ ਜਾਣਿਆ, ਆਪਣਾ ਹਿੱਸਾ ਵੀ ਸਮਝਿਆ, ਪਰ ਸੰਸਾਰ ਕੋਈ ਮਰ ਥੋੜ੍ਹਾ ਚੱਲਿਆ ਹੈ। ਭਾਈ ਜੀ, ਠੀਕ ਹੈ, ਸੰਸਾਰ ਤਾਂ ਨਹੀਂ ਮਰ ਚੱਲਿਆ, ਪਰ ਅਸਾਂ ਤਾਂ ਮਰ ਜਾਣਾ ਹੈ ਕਿ ਨਹੀਂ? ਸਿੰਧੀ, ਹਾਂ, ਇਹ ਠੀਕ ਹੈ। ਭਾਈ, ਜੇ ਭਲਾ ਸਾਨੂੰ ਮਰ ਗਿਆਂ ਨੂੰ ਇਹ ਸਾਰਾ ਭਾਈਚਾਰਾ ਨਾ ਦਿਸੇ ਤੇ ਹੋਰ ਭਾਈਚਾਰਾ ਨਾ ਮਿਲੇ, ਤਦ ਸਾਡਾ ਉਹ ਹਾਲ ਹੋਊ ਕਿ ਨਾ ਜੋ ਸੰਸਾਰ ਦੇ ਮਰ ਗਿਆਂ ਦਾ ਹੋ ਸਕਦਾ ਹੈ। ਸਿੰਧੀ, ਠੀਕ ਹੈ। ਭਾਈ ਜੀ, ਲਓ ਹੁਣ ਸੋਚੀਏ ਭਈ ਜਦ ਅਸਾਂ ਸੁਭਾਅ ਅੱਡਰੇ ਹੋਣ ਦਾ ਪਕਾਇਆ, ਜੀਅ ਵਿੱਚ ਇਸ ਦੀ ਕਦਰ ਨਾ ਰਹੀ, ਸ੍ਰਿਸ਼ਟੀ ਨੂੰ ਅਸਾਂ ਇੱਕ ਵੈਰੀ ਦੀ ਸ਼ੈਅ ਸਮਝ ਕੇ ਛਲਿਆ ਤੇ ਲੁੱਟਿਆ, ਸਾਨੂੰ ਇੰਨੀ ਸੋਚ ਵੀ ਨਾ ਰਹੀ ਕਿ ਸਾਡਾ ਜੀਵਨ ਇਹਨਾਂ ਦੇ ਆਸਰੇ ਹੈ, ਤਦ ਦੱਸੋ ਅਸਾਂ ਮਨ ਕਰਕੇ ਆਪਣੇ ਆਪ ਨੂੰ ਪਰਿਵਾਰ ਤੋਂ ਅੱਡ ਕਰ ਲਿਆ ਕਿ ਨਾ? ਅੱਖਾਂ ਨਾਲ ਤਾਂ ਪਰਿਵਾਰ ਵੇਖਦੇ ਹਾਂ, ਪਰ ਸੁਰਤ ਵਿੱਚ ਓਪਰਾ ਵੇਖਦੇ ਹਾਂ, ਪਰ ਅੱਖਾਂ ਮੀਟ ਕੇ ਸੁਰਤ ਵਿੱਚ ਸਾਨੂੰ ਆਪਾ ਹੀ ਆਪਾ ਤੇ ਆਪੇ ਦਾ ਲਾਹਾ ਹੀ ਲਾਹਾ ਸਮਝਦਾ ਹੈ। ਪਰਿਵਾਰ ਹੁਣ ਦਿਸਦਾ ਹੀ ਨਹੀਂ, ਜੇ ਦਿਸੇ ਤਦ ਵੈਰ ਭਾਵ ਨਾਲ ਦਿਸ ਪੈਂਦਾ ਹੈ। ਦੱਸੋ ਅੱਡ ਹੋਣ ਵਿੱਚ ਕੀ ਅਸਰ ਹੈ? ਭਲਾ ਦੇਹ ਹੁੰਦੇ ਦੇਖਦੇ ਤੇ ਫਿਰਦੇ ਤਾਂ ਰਹੇ, ਮਰ ਕੇ ਕੀ ਹੋਵੇਗਾ? ਕਾਲੇ ਕਰਮਾਂ ਦਾ ਹਨੇਰਾ ਹੋਵੇਗਾ ਔਰ ਸਾਡੀ ਸੁਆਰਥ ਪੱਕੀ ਤੇ ਸੰਸਾਰ ਤੋਂ ਅੱਡ ਹੋਈ ਸੂਰਤ ਹੋਵੇਗੀ। ਉਸ ਸੂਰਤ ਵਿੱਚ ਤ੍ਰਿਪਤ ਨਾ ਹੋਣ ਵਾਲੀ ਅੱਗ ਲੈਣ ਹੀ ਲੈਣ ਦੀ ਹੋਵੇਗੀ, ਪਰ ਸੰਸਾਰ ਤੇ ਅੱਗ ਨਾ ਹੋਣ ਕਰਕੇ ਲੈਣ ਵਾਲੀਆਂ ਚੀਜ਼ਾਂ ਨੂੰ ਕੀਕੂੰ ਲਵਾਂਗੇ?
ਉਸ ਵੇਲੇ ਦਾ ਕਲੇਸ਼ ਵਿਚਾਰੋ ਕੀ ਹੋਵੇਗਾ? ਕਰਮਾਂ ਦਾ ਹਨੇਰਾ, ਸੁਰਤ ਵਿੱਚ ਘਬਰਾ, ਵਹਿਸ਼ਤ ਤੇ ਅਤ੍ਰਿਪਤ ਤ੍ਰਿਸ਼ਨਾ, ਭੋਗਣ ਦੀ ਅੱਗ ਪਰ ਭੋਗਾਂ ਦਾ ਨਾ ਲੱਭਣਾ, ਸ੍ਰਿਸ਼ਟੀ ਤੋਂ ਸੂਰਤ ਦਾ ਅੱਡ ਹੋਣਾ ਔਰ ਕਿਸੇ ਹੀ ਵਿੱਚ ਅਪਣਤ ਤੇ ਅਪਣਤ ਦਾ ਆਸਰਾ ਨਾ ਹੋਣਾ, ਕੀ ਇਹ ਅੱਡਰੇ ਹੋਣ ਦੇ ਕਲੇਸ਼ ਹੋਣਗੇ ਕਿ ਨਹੀਂ? ਦਿਨ ਦੀ ਸੂਰਤ ਦੀ ਦਸ਼ਾ ਰਾਤ ਨੂੰ ਵਾਪਰਦੀ ਹੈ ਔਰ ਜੇ ਬੁਰੀ ਹੋਵੇ ਤਾਂ ਦਿਨ ਨਾਲੋਂ ਰਾਤ ਵੇਲੇ ਬਹੁਤ ਘਬਰਾਉਂਦੀ ਹੈ। ਤਿਵੇਂ ਜੀਵਨ ਦੇ ਦਿਨ ਦੀ ਪੱਕੀ ਸੂਰਤ ਨਾਲ ਮੌਤ ਦੀ ਰਾਤ ਵਿੱਚ ਉਹ ਕੁਝ ਹੋਊ ਜੋ ਦਿਨੇ ਸੀ, ਸਗੋਂ ਸਰੀਰ ਨਾ ਹੋਣ ਕਰਕੇ ਵਧੀਕ ਦੁੱਖਦਾਤੀ ਹੋਵੇਗੀ। ਪਿਆਰੇ ਜੀ, ਇਹ ਨਰਕ ਹੈ। ਜਗਤ ਤੋਂ ਵਾਂਝਿਆਂ, ਵਾਹਿਗੁਰੂ ਤੋਂ ਟੁੱਟਾ, ਸ਼ੁਭ ਗੁਣਾਂ ਤੋਂ ਹੀਣਾ, ਰੂਹਾਨੀ ਬਸਤਰਾਂ ਤੋਂ ਵਿਹੂਣਾ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ। ਇਹ ਕੋਈ ਬੁਝਾਰਤ ਨਹੀਂ, ਰੋਜ਼ ਦਿਨ ਤੇ ਰਾਤ ਸਾਨੂੰ ਇਹ ਵੰਨਗੀ ਮੌਤ ਤੋਂ ਪਾਰਲੀ ਘਾਟੀ ਦੀ ਦਿਖਾ ਰਹੇ ਹਨ। ਆਪ ਨੂੰ ਅੱਡਰੇ ਕਰਨ ਦੇ ਦੁੱਖ ਮੈਂ ਕੀ ਕਹਾਂ, ਤੁਸੀਂ ਆਪ ਸਮਝਦੇ ਹੋ ਇੱਥੇ ਉੱਥੇ ਕੀ ਹੋ ਸਕਦੇ ਹਨ। ਨਾਲੇ ਤੁਸਾਂ ਤਾਂ ਆਪੇ ਨੂੰ ਪਿਆਰ ਕਰਕੇ ਤੇ ਲੋਕਾਂ ਨੂੰ ਪਿਆਰ ਕਰਕੇ ਵੇਖ ਲਿਆ ਹੈ ਕਿ ਅੱਡ ਹੋਣ ਤੇ ਮਿਲਣ ਵਿੱਚ ਕਿੰਨਾ ਕੁ ਫਰਕ ਹੈ। ਸਿੰਧੀ, ਸੱਤ ਹੈ, ਆਪ ਨੇ ਬਹੁਤ ਠੀਕ ਸਮਝਾਇਆ ਹੈ, ਪਰੰਤੂ ਨਿਸ਼ਕਾਮ ਉਪਕਾਰ ਜੋ ਗੁਰੂ ਜੀ ਨੇ ਇਸ ਦਾਸ ਨੂੰ ਬਖਸ਼ਿਆ ਸੀ, ਉਸ ਦਾ ਜੋ ਸਵਾਦ ਆਇਆ ਸੀ, ਸੋ ਜੀਅ ਵਿੱਚ ਪ੍ਰਤੱਖ ਸੁੱਖ ਭਾਸ ਰਿਹਾ ਹੈ। ਆਪ ਦੇ ਕਹਿਣੇ ਮੂਜਬ ਇਹ ਸਮਝਿਆ ਕਿ ਇਉਂ ਪਰਵਾਹ ਵਿੱਚ ਪਰਵਾਰੀ ਬਣੇ, ਮੈਂ ਵਰਗਾ ਬੁਰਾ ਲੋਕ ਵੀ ਪਰਿਵਾਰ ਨਾਲ ਵਿਛੜਿਆ ਨਹੀਂ, ਪਰ ਤੁਸੀਂ ਕਿਹਾ ਸੀ ਕਿ ਕਾਰਨ ਨੂੰ ਮਿਲੇ ਬਿਨਾਂ ਸੁੱਖ ਨਹੀਂ, ਤੇ ਕਾਰਨ ਪਰਮੇਸ਼ਰ ਹੈ, ਤੇ ਉਪਕਾਰ ਨਾਲ ਤਾਂ ਮੇਰੀ ਸ੍ਰਿਸ਼ਟੀ ਨਾਲ ਵਿਛੋੜਾ ਹਟਿਆ, ਸ੍ਰਿਸ਼ਟੀ ਦੇ ਰਚਨਹਾਰ ਸ੍ਰਿਸ਼ਟੇ ਨਾਲ ਤਾਂ ਮੇਲ ਨਾ ਹੋਇਆ, ਕਿਉਂ ਜੋ ਸ੍ਰਿਸ਼ਟੀ ਕਾਰਨ ਤਾਂ ਨਹੀਂ ਹੈ, ਉਹ ਤਾਂ ਕਾਰਜ ਜਾਂ ਕ੍ਰਿਤ ਹੈ ਕਰਤਾਰ ਦੀ। ਸ੍ਰਿਸ਼ਟੇ ਨਾਲ ਮੇਲ ਕਿਸ ਤਰ੍ਹਾਂ ਹੋਵੇ? ਭਾਈ ਜੀ, ਪਿਆਰੇ ਮਿੱਤਰ ਜੀ, ਇਹ ਜੋ ਸ੍ਰਿਸ਼ਟੇ ਵਾਹਿਗੁਰੂ ਨੇ ਮਿਲਣ ਦੀ ਚਾਅ ਹੈ, ਇੱਥੋਂ ਲੈ ਕੇ ਮਿਲਾਪ ਤਾਈਂ ਸਾਰੀ ਵਿਵਸਥਾ, ਵਿਚਾਰ, ਸਾਧਨ, ਅਨੁਭਵ ਸਾਰੇ ਨੂੰ ਨਾਮ ਆਖਦੇ ਹਨ, ਜਿਸ ਪੁਰ ਗੁਰੂ ਜੀ ਆਖਦੇ ਹਨ, ਨਾਮ ਤੁਲ ਕਛ ਅਵਰ ਨ ਹੋਏ। ਸੋ ਇਸ ਦੀ ਕਿਰਪਾ ਸਤਿਗੁਰੂ ਜੀ ਆਪ ਕਰਨਗੇ। ਮੈਂ ਤਾਂ ਨੀਚ ਢਾਡੀ ਦੀ ਤਰ੍ਹਾਂ ਉਹਨਾਂ ਦੇ ਉਪਕਾਰਾਂ ਦੀ ਸੁਰ ਗਾਉਂਦਾ ਹਾਂ। ਵੇਖੋ ਮਿੱਤਰ ਜੀ, ਪੂਰੇ ਵੈਦ ਨੇ ਜੋ ਦਾਰੂ ਆਪ ਨੂੰ ਦਿੱਤਾ ਸੀ, ਉਸ ਨੇ ਤੁਹਾਡੇ ਦਿਲ ਦੀ ਕਿੱਡੀ ਮੈਲ ਕੱਟ ਦਿੱਤੀ ਹੈ। ਕਿੱਥੇ ਤੁਸੀਂ ਸ੍ਰਿਸ਼ਟੇ ਤੇ ਸ੍ਰਿਸ਼ਟੀ ਦੋਹਾਂ ਤੋਂ ਅੱਡ ਹੋ ਰਹੇ ਸਾਓ ਤੇ ਕਿੱਥੇ ਤੁਹਾਨੂੰ ਪਰਿਵਾਰ ਨਾਲ ਹਮਦਰਦੀ ਦਾ ਸੁੱਖ ਪ੍ਰਤੀਤ ਹੋ ਆਇਆ ਤੇ ਕਿੱਥੇ ਅੱਜ ਸ੍ਰਿਸ਼ਟੇ ਦੇ ਮਿਲਾਪ ਦੀ ਚਾਅ ਉਪਜ ਪਈ ਹੈ। ਇਹ ਜੋ ਮੇਲ ਦੀ ਚਾਅ ਹੈ, ਇਹ ਬੜੀ ਭਾਰੀ ਦਾਤ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੇ ਬਲ ਬਲ ਜਾਸਾ।
ਗੁਰੂ ਨਾਨਕ ਦੇਵ ਜੀ ਉਸ ਤੋਂ ਕੁਰਬਾਨ ਹੁੰਦੇ ਜਿਸ ਨੂੰ ਪਰਮੇਸ਼ਰ ਦੇ ਦਰਸ਼ਨ ਦੀ ਚਾਹ ਉਪਜਦੀ ਹੈ। ਪਰ ਇਹ ਦਾਤ ਆਪ ਨੂੰ ਕੀਕੂੰ ਪ੍ਰਾਪਤ ਹੋਈ ਜੇ ਆਪ ਨੇ ਪਹਿਲੋਂ ਸੇਵਾ ਘਾਲ ਘਾਲੀ। ਸੇਵਾ ਦਾ ਜੋ ਨਿਸ਼ਕਾਮ ਹੋਵੇ, ਫਲ ਇਹ ਹੈ ਕਿ ਮਨ ਦੀ ਮੈਲ ਉਤਰੇ, ਮੈਲ ਉਤਰਿਆਂ ਆਪਣੇ ਸਿਰਜਣਹਾਰ ਕਾਰਨ ਨੂੰ ਮਿਲਣੇ ਦੀ ਇੱਛਾ ਉਪਜਦੀ ਹੈ। ਸੋ ਵੇਖੋ, ਹੁਣ ਤੁਹਾਡੇ ਵਿੱਚ ਕਾਰਨ ਦੇ ਮਿਲਾਪ ਦੀ ਚਾਹ ਵੀ ਪੈਦਾ ਹੋ ਆਈ ਹੈ। ਜੇ ਪਰਿਵਾਰ ਦੀ ਬੋਲੀ ਵਿੱਚ ਗੱਲ ਕਰੀਏ ਤਾਂ ਇਉਂ ਸਮਝੋ ਕਿ ਬਾਲਕ ਨੂੰ ਪਿਆਰ ਕੀਤਾ ਤਾਂ ਮਾਪੇ ਰਾਜ਼ੀ ਹੁੰਦੇ ਹਨ। ਜੇ ਵਿਦਵਾਨਾਂ ਦੀ ਬੋਲੀ ਵਿੱਚ ਗੱਲ ਕਰੋ ਤਾਂ ਨਿਸ਼ਕਾਮ ਕਰਮਾਂ ਨਾਲ ਤੁਹਾਡਾ ਅੰਤਕਰਨ ਸ਼ੁੱਧ ਹੋਇਆ, ਜੋ ਤੁਹਾਨੂੰ ਪਰਮੇਸ਼ਰ ਦੇ ਮੇਲ ਦੀ ਰਾਹ ਹੋਈ। ਜੇ ਸਤਸੰਗੀਆਂ ਦੀ ਬੋਲੀ ਵਿੱਚ ਗੱਲ ਕਰੋ ਤਦ ਟਹਿਲ ਮਹਿਲ ਤਾ ਕੋ ਮਿਲੇ ਜਾ ਕੋ ਸਾਧ ਕਿਰਪਾਲ। ਇਹ ਸੇਵਾ ਤੁਸਾਂ ਪੂਰੇ ਵੈਦ ਦਾ ਤੁਹਾਡੇ ਰੋਗ ਲਈ ਦੱਸਿਆ ਦਾਰੂ ਸੇਵਨ ਕੀਤਾ, ਪਰ ਅਸਲ ਵਿੱਚ ਇਹ ਸੇਵਾ ਗੁਰੂ ਦੀ ਸੀ, ਉਸ ਦੇ ਹੁਕਮ ਦੀ ਪਾਲਣਾ ਸੀ। ਜੋ ਇਸ ਦਾ ਗੁਣ ਸੀ ਸੋ ਪ੍ਰਾਪਤ ਹੋਇਆ। ਹੁਣ ਪੂਰੇ ਵੈਦ ਜੀ ਅਗਲੀ ਬੂਟੀ ਦੇ ਕੇ ਤੁਹਾਡਾ ਉਹ ਦੁੱਖ ਜਿਸ ਨੂੰ ਮੈਂ ਵਿਛੋੜਾ ਕਿਹਾ ਸੀ, ਸਾਰਾ ਕੱਟ ਦੇਣਗੇ। ਤੁਸੀਂ ਜਾਣਦੇ ਹੋ ਤ੍ਰੈ ਬਿਨਾਂ ਪਾਣੀ ਕੌਣ ਪੀਂਦਾ ਹੈ? ਗੁਰੂ ਵਾਕ ਹੈ, ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ। ਅੰਮ੍ਰਿਤ ਦੀ ਪਿਆਸ ਵਾਲੇ ਹੀ ਅੰਮ੍ਰਿਤ ਖਾ ਸਕਦੇ ਹਨ, ਪਰ ਸਾਨੂੰ ਜੋ ਵਿਹੋ ਦੀ ਪਿਆਸ ਲੱਗੀ ਹੋਈ ਹੈ, ਵਿਹੋ ਦੇ ਚਸ਼ਮਿਆਂ ਤੇ ਲਈ ਫਿਰੀਦੀ ਹੈ, ਔਰ ਜੋ ਅਸੀਂ ਅੰਮ੍ਰਿਤ ਦੀ ਥਾਂ ਵਿਹੋ ਨਾਲ ਪਿਆਸ ਬੁਝਾਉਂਦੇ ਹਾਂ, ਸਦਾ ਦੁੱਖ ਰਹਿੰਦਾ ਹੈ, ਪਿਆਸ ਨਹੀਂ ਬੁਝਦੀ। ਲਓ ਲਈ ਅਤ੍ਰਿਪਤ ਮਾਇਆ। ਪੂਰੇ ਵੈਦ ਨੇ ਤੁਹਾਡੀ ਵਿਹੂਲੀ ਪਿਆਸ ਤੇ ਵਿਹੂਲੇ ਪਾਣੀ ਦੇ ਪੀਣ ਦੀ ਬਾਣ ਮਿਟਾ ਕੇ ਤੁਹਾਡੇ ਵਿੱਚ ਅੰਮ੍ਰਿਤ ਦੀ ਪਿਆਸ ਪੈਦਾ ਕੀਤੀ ਹੈ। ਹੁਣ ਨਾਮਾ ਅੰਮ੍ਰਿਤ ਬਖਸ਼ ਕੇ ਸਦਾ ਮੇਲ ਦੀ ਤ੍ਰਿਪਤੀ ਬਖਸ਼ਣਗੇ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।